ਸਮਾਨ ਦੇਖ ਲਓ ਕਿਵੇਂ ਖਰਾਬ ਹੋ ਰਿਹਾ।
ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਰੋਜ਼ਾਨਾ ਦੀ ਤਰ੍ਹਾਂ ਉਹ ਸਵੇਰੇ ਸਵੇਰੇ ਘਰੋਂ ਨਿਕਲੇ। ਸਵੇਰੇ ਸਵੇਰੇ ਘਰ ਤੋਂ ਨਿਕਲੇ ਇਹ ਸੋਚ ਦੇ ਨਾਲ, ਇਸ ਮਨਸੂਬੇ ਦੇ ਨਾਲ ਕਿ ਉਹ ਦਿਹਾੜੀ ਕਰਨਗੇ, ਇੱਕ ਤਰ੍ਹਾਂ ਨਾਲ ਸਬਜ਼ੀ ਲਾਣਗੇ, ਫਲ ਫਰੂਟ ਲਾਣਗੇ, ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਉਹਨਾਂ ਨੂੰ ਦਿਹਾੜੀ ਮਿਲੇਗੀ, ਪਰਿਵਾਰ ਦਾ ਗੁਜ਼ਾਰਾ ਚੱਲੇਗਾ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਇਹੀ ਰੇਹੜੀ ਜਾਂ ਫੜੀ ਕਿਹਾ ਜਾ ਸਕਦਾ। ਅੱਜ ਵੀ ਉਹ ਸਵੇਰੇ ਪਹੁੰਚੇ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਇਹਨਾਂ ਨੂੰ ਕਮਾਈ ਕਰਨ ਤੋਂ ਪਹਿਲਾਂ ਇਨਵੈਸਟਮੈਂਟ ਕਰਨੀ ਪੈਂਦੀ ਹੈ। ਇਨਵੈਸਟਮੈਂਟ ਕਰਨੀ ਪੈਂਦੀ ਹੈ, ਸਬਜ਼ੀ ਜਾਂ ਫਲ ਫਰੂਟ ਖਰੀਦਣਾ ਪੈਂਦਾ ਹੈ। ਫਲ ਫਰੂਟ ਜਾਂ ਸਬਜ਼ੀ ਖਰੀਦਣ ਤੋਂ ਬਾਅਦ ਉਹ ਰੇਹੜੀ ਜਾਂ ਫੜੀ ਲਾਉਂਦੇ ਨੇ ਤੇ ਉੱਥੇ ਬੈਠ ਕੇ ਉਹ ਵੇਚਦੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਦੀ ਉਹ ਸਬਜ਼ੀ ਜਾਂ ਫਲ ਫਰੂਟ ਵਿਕ ਜਾਂਦਾ ਹੈ, ਤਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਦਿਹਾੜੀ ਪੈਂਦੀ ਹੈ, ਉਹਨਾਂ ਨੂੰ ਰੋਜੀ ਰੋਟੀ ਮਿਲਦੀ ਹੈ, ਉਹਨਾਂ ਦੇ ਪਰਿਵਾਰ ਦਾ ਗੁਜ਼ਰ ਬਸਰ ਹੁੰਦਾ ਹੈ। ਪਰ ਅੱਜ ਵੀ ਉਹ ਆਏ, ਪਰ ਪਹਿਲਾਂ ਵਾਂਗ ਵਾਲਾ ਦਿਨ ਅੱਜ ਉਹ ਦਿਨ ਨਹੀਂ ਰਿਹਾ, ਕਿਉਂਕਿ ਸਵੇਰੇ ਸਵੇਰੇ ਆ ਕੇ ਉਹਨਾਂ ਨੇ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਥੋਕ ਸਬਜ਼ੀ ਮੰਡੀ ਦੇ ਵਿੱਚੋਂ ਫਲ ਫਰੂਟ ਖਰੀਦਿਆ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਖਰੀਦੀਆਂ, ਹਜ਼ਾਰਾਂ ਰੁਪਏ ਦੇ ਮਾਲ ਖਰੀਦਿਆ ਗਿਆ। ਪਰ ਕਹਿੰਦੇ ਜਿਸ ਤਰ੍ਹਾਂ ਹੀ ਉਹਨਾਂ ਰੇਹੜੀ ਫੜੀ ਵਾਲਿਆਂ ਵੱਲੋਂ ਉਹ ਮਾਲ ਵੇਚਣ ਦੇ ਲਈ ਸ਼ੁਰੂਆਤ ਕੀਤੀ ਜਾਣੀ ਸੀ, ਉੱਥੇ ਰੇਹੜੀ ਜਾਂ ਫੜੀ ਲਗਾਈ ਜਾਣੀ ਸੀ, ਉੱਥੇ ਮਾਰਕੀਟ ਕਮੇਟੀ ਦੇ ਅਧਿਕਾਰੀ ਪਹੁੰਚ ਕੇ ਤੇ ਉਹਨਾਂ ਨੂੰ ਉਹ ਕੰਮ ਕਰਨ ਤੋਂ ਮਨਾ ਕਰ ਦਿੱਤਾ। ਉਹਨਾਂ ਨੂੰ ਉਹ ਫਲ ਫਰੂਟ ਜਾਂ ਸਬਜ਼ੀ ਵੇਚਣ ਤੋਂ ਮਨਾ ਕਰ ਦਿੱਤਾ, ਜਿਹੜਾ ਉਹ ਕੰਮ ਪਿਛਲੇ ਕਈ ਮਹੀਨਿਆਂ ਜਾਂ ਕਹਿ ਸਕਦਾ ਕਈ ਸਾਲਾਂ ਤੋਂ ਕਰ ਰਹੇ ਸਨ। ਦੋਸਤੋ, ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟਿਆ। ਦੁੱਖਾਂ ਦਾ ਪਹਾੜ ਟੁੱਟਿਆ। ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਗੁਜ਼ਰ ਬਸਰ ਕਿਵੇਂ ਹੋਏਗਾ। ਸਭ ਤੋਂ ਵੱਡੀ ਗੱਲ, ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਉੱਥੇ ਫਲ ਜਾਂ ਰੇਹੜੀ ਨਾ ਲੱਗਣ ਕਰਕੇ ਲੱਖਾਂ ਰੁਪਏ ਦੀ ਸਬਜ਼ੀ ਜਾਂ ਫਲ ਫਰੂਟ ਦਾ ਨੁਕਸਾਨ ਹੋ ਜਾਵੇਗਾ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਸਭ ਤੋਂ ਹੈਰਾਨੀ ਵਾਲੀ ਗੱਲ ਇਹ ਵੀ ਨਾਲ ਸਾਹਮਣੇ ਆਉਂਦੀ ਹੈ ਕਿ ਜੇ ਕਿਸੇ ਇੱਕ ਵਿਅਕਤੀ ਨੇ ਹਜ਼ਾਰਾਂ ਰੁਪਏ ਦੀ ਸਬਜ਼ੀ ਜਾਂ ਫਲ ਫਰੂਟ ਖਰੀਦਿਆ ਹੈ, ਜੇ ਉਹ ਉਹਦਾ ਨਹੀਂ ਵਿਕੇਗਾ ਤਾਂ ਉਹਦੀ ਭਰਪਾਈ ਉਹਦੀ ਕਿਵੇਂ ਹੋਵੇਗੀ? ਕਈ ਕਈ ਦਿਨ ਲੱਗ ਜਾਣਗੇ ਉਹਨਾਂ ਦੀ ਭਰਪਾਈ ਕਰਨ ਦੇ ਲਈ। ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਉਹਨਾਂ ਨੂੰ ਸਮਾਂ ਤੱਕ ਨਹੀਂ ਦਿੱਤਾ ਗਿਆ। ਚਾਹੀਦਾ ਤਾਂ ਇਹ ਸੀਗਾ ਕਿ ਉਹਨਾਂ ਨੂੰ ਸਮਾਂ ਦਿੱਤਾ ਜਾਂਦਾ, ਕਿਹਾ ਜਾਂਦਾ ਕਿ ਕੱਲ੍ਹ ਜਾਂ ਪਰਸੋਂ ਤੋਂ ਬਾਅਦ ਤੁਸੀਂ ਇੱਥੇ ਰੇਹੜੀ ਜਾਂ ਫੜੀ ਨਹੀਂ ਲਾਉਣੀ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਨੇ ਸਵੇਰੇ ਜੋ ਪਹਿਲੇ ਸਬਜ਼ੀ ਮੰਡੀ ਆ ਕੇ ਮਾਲ ਖਰੀਦਦੇ ਨੇ, ਉਹ ਨਾ ਖਰੀਦੇ।
ਉਹ ਮਾਲ ਵੀ ਖਰੀਦ ਚੁੱਕੇ ਸਨ। ਉਸ ਤੋਂ ਬਾਅਦ ਜਿਹੜਾ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਇਹ ਫਰਮਾਨ ਸਾਹਮਣੇ ਆਇਆ ਕਿ ਸਮਾਨ ਕਿੱਧਰ ਚੱਕ ਚੱਲਿਆ ਹੁਣ?
ਹੁਣ ਕਰਾ ਮੰਡੀ ਨਹੀਂ ਲੱਗਣੇ ਦੇਂਗੇ ਸਾਡੇ।
ਪਹਿਲੇ ਇੱਥੇ ਮੰਡੀ ਲਾਂਦਾ ਸੀ?
ਹਾਂਜੀ।
ਕੀ ਲਾਂਦਾ ਹੁੰਦਾ ਸੀਗਾ?
ਸਬਜ਼ੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਲਾਂਦਾ ਸੀ?
9 ਵਜੇ ਤੋਂ ਲੈ ਕੇ ਸ਼ਾਮ ਨੂੰ 9 ਵਜੇ ਤੱਕ।
ਅੱਛਾ, ਤੇਰੀ ਪਰਚੀ ਵੀ ਕੱਟਦੀ ਸੀ ਕੋਈ?
100 ਰੁਪਏ ਦੀ।
ਅੱਛਾ, ਕੌਣ ਕੱਟਦਾ ਸੀ?
ਠੇਕੇਦਾਰ।
ਤੇ ਠੇਕੇਦਾਰ ਕੱਟਦਾ ਸੀ?
ਹਾਂਜੀ।
ਕਮੇਟੀ ਨੇ ਉਹ ਲਾਇਆ ਵਾ ਸੀ ਠੇਕੇਦਾਰ?
ਹਾਂਜੀ।
ਤੇਰਾ?
ਮੁੰਨਾ।
ਕੀ ਫੜੀ ਲਾਣਾ ਕਿ ਰੇੜੀ ਲਾਂਦਾ ਉਹਨਾਂ?
ਇਹ ਲਗਾਉਂਦੇ ਦੁਕਾਨ।
ਤੇ ਦੁਕਾਨ ਲਾਣਾ। ਫਿਰ ਅੱਜ ਕਿਉਂ ਨਹੀਂ ਲਾ ਰਹੇ ਫਿਰ?
ਅੱਜ ਲਗਾਨ ਨਹੀਂ ਦੇ ਰਹੇ ਕਮੇਟੀ ਵਾਲੇ।
ਕਿਉਂ ਨਹੀਂ ਲਾਣ ਦੇ ਰਹੇ?
ਕਹਿ ਰਹੇ ਦੁਕਾਨ ਚੱਕੋ ਬਸ।
ਕਿੰਨੇ ਵਜੇ?
ਇਹ ਚਾਰਾ ਮੰਡੀ ਹੈ।
ਅੱਛਾ, ਕਿੰਨੇ ਵਜੇ ਆਏ ਸੀ?
ਹਮ ਤਾਂ ਆਂਦੇ हैं रोज 7:30 बजे।
ਤੇ ਸਵੇਰੇ ਫਿਰ ਸਬਜ਼ੀ ਸੁਬਜ਼ੀ ਲੈ ਲਈ ਹੋਣੀ ਤੁਸੀਂ?
ले ली थी, ये देखो ना, कम से कम 10-15 हजार का सामान है।
ਅੱਛਾ, ਯਾਨੀ ਕਿ ਤੁਹਾਨੂੰ ਟਾਈਮ ਹੀ ਨਹੀਂ ਦਿੱਤਾ?
ये कम से कम 20,000 का सामान है।
ਨਹੀਂ ਫਿਰ ਜੇ
ਤੁਰੰਤ ਆਏ, ਕਹਿੰਦੇ ਕਿ ਚੱਕੋ।
ਨਹੀਂ, ਜੇ ਤੁਹਾਨੂੰ ਨਹੀਂ ਲਾਣ ਦੇਣਗੇ, ਤੁਹਾਡਾ 20,000 ਦਾ ਨੁਕਸਾਨ ਹੋ ਜਾਏਗਾ।
ਆਰਾਮ।
ਦੁਕਾਨਾਂ ਹੀ ਸਾਰੀਆਂ ਲੱਗ ਗਈਆਂ ਸੀਗੀਆਂ, ਉਸ ਤੋਂ ਬਾਅਦ ਫਿਰ ਸਾਨੂੰ ਵਧਾਉਣੀਆਂ ਪੈ ਗਈਆਂ।
इससे पहले का भी सामान भी अपने पास, बहुत नुकसान हो जाएगा, कहाँ जाए?
ਨਹੀਂ, ਤੁਹਾਨੂੰ ਟਾਈਮ ਹੀ ਨਹੀਂ ਦਿੱਤਾ ਵੀ ਇੱਕ ਦਿਨ, 2 ਦਿਨ ਵੀ?
ਸਰ, ਨੈਟ ਬੰਦ ਸੀਗਾ, ਅਸੀਂ ਨਿਊਜ਼ ਵੀ ਕਿਵੇਂ ਦੇਖਦੇ? ਕਹਿੰਦੇ ਵੀ ਨਿਊਜ਼ ਬਣੀ ਹੋਈ ਹੈ, ਨੈਟ ਬੰਦ ਨੇ ਕੱਲ ਦੇ, ਸਾਨੂੰ ਨਿਊਜ਼ ਵੀ ਨਹੀਂ ਪਤਾ ਲੱਗੀ ਵੀ ਇਹ ਕੱਢੀ ਵੀ ਹੈ ਕੋਈ ਨਿਊਜ਼।
ਕਹਿੰਦੇ ਆ ਸਮਾਨ।
ਹਾਂਜੀ, ਕੋਈ ਨਿਊਜ਼ ਨਹੀਂ ਪਤਾ ਹੈ।
ਅੱਛਾ, ਤੇ ਹੁਣ ਤੁਸੀਂ ਇਹ ਸਬਜ਼ੀ ਦਾ ਕੀ ਕਰੋਗੇ ਜਿਹੜਾ ਤੁਹਾਡੇ ਕੋਲ?
ਸਬਜ਼ੀ ਬਸ ਹੁਣ ਗੇਰਨੀ ਓ ਪਏਗੀ ਜੀ, ਖਰਾਬ ਹੋਈ।
ਬਾਣੀ ਪਏਗੀ।
ਨਹੀਂ, ਤੁਸੀਂ ਤਾਂ ਮਜ਼ਦੂਰੀ ਕਰਦੇ ਹੋ, ਜੇ ਹਜ਼ਾਰਾਂ ਰੁਪਏ ਦਾ ਤੁਹਾਡਾ ਨੁਕਸਾਨ ਹੋਏਗਾ ਤਾਂ ਤੁਹਾਡੇ ਲਈ ਬਹੁਤ ਵੱਡਾ ਨੁਕਸਾਨ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ।
500 ਰੁਪਏ ਮਸੋਂ ਕੱਢਦੇ ਆ ਜੀ।
ਇਹਦਾ ਰੋਜ਼ हाँ, कई बार घाटा लग जाता है, कई बार 500-600 रुपये बढ़ते बस सारे।
ਇਹ ਤਾਂ ਪੈਸੇ ਵੀ ਨਹੀਂ ਪੂਰੇ ਹੁੰਦੇ।
भाई, एक यही जरिया था हमारे पास, हम क्या करेंगे?
ਕਿੰਨੇ ਟਾਈਮ ਤੋਂ ਇੱਥੇ ਕੰਮ ਕਰ ਰਹੇ ਹੋ?
हम ਘੱਟੋ ਘੱਟ हो गए 3-4 साल हो गए, 5 साल।
ਅੱਛਾ, 3, 4, 5 ਸਾਲ ਹੋ ਗਿਆ ਇੱਥੇ ਕੰਮ ਕਰਦੇ ਹੋ। ਨਾਮ ਹੈ ਜੀ ਆਪਣਾ?
ਮੇਰਾ ਸੋਨੂ ਸ਼ਰਮਾ ਜੀ।
ਇੱਥੇ ਸਬਜ਼ੀ ਮੰਡੀ 'ਚ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰੇੜੀ 'ਤੇ ਲਗਾਉਂਦਾ ਜੀ।
ਕਿੱਥੇ ਲਾਉਂਦੇ ਹੋ ਰੇੜੀ?
ਰੇੜੀ ਬਾਹਰ ਲਗਾਉਂਦਾ ਚਾਰਾ ਮੰਡੀ 'ਚ।
ਅੱਜ ਰੇੜੀ ਲਾ ਰਹੇ ਹੋਗੇ?
ਅੱਜ ਜੀ ਰੇੜੀ ਲਗਾਉਣ ਵਾਸਤੇ ਮਾਲ ਲਿੱਤਾ ਹੋਇਆ ਸੀਗਾ। ਇਹਨਾਂ ਨੇ ਮਨਾ ਕਰਤਾ ਵੀ ਰੇੜੀ ਨਹੀਂ ਲਗਾਣੀ।
ਕਿਉਂ?
ਹੁਣ ਜੇ ਰੇੜੀ ਨਹੀਂ ਲਗਾਉਂਗਾ, ਮਾਲ ਵੀ ਲਿੱਤਾ ਹੋਇਆ 10,000 ਰੁਪਏ ਦਾ।
ਨਹੀਂ, ਤੁਹਾਨੂੰ ਇਹਨਾਂ ਨੇ ਟਾਈਮ ਨਹੀਂ ਦਿੱਤਾ ਵੀ ਰੇੜੀ ਲਾਣੀ ਕਿ ਨਹੀਂ ਲਾਣੀ?
ਨਹੀਂ, ਕੋਈ ਟਾਈਮ ਨਹੀਂ ਦਿੱਤਾ ਗਿਆ ਜੀ।
ਕਾਰਨ ਕੀ ਦੱਸਿਆ ਕਿ ਇੱਕਦਮ ਫਰਮਾਨ ਜਾਰੀ ਕਰਤਾ ਨਹੀਂ ਲਾਣੀ?
ਇੱਕਦਮ ਫਰਮਾਨ ਜਾਰੀ ਕਰਤਾ ਵੀ ਚੱਕ ਦੋ ਫਿਰ ਰੇੜੀਆਂ।
ਨਹੀਂ, ਜਿਹੜਾ ਹੁਣ ਤੁਸੀਂ ਸਮਾਨ ਸਬਜ਼ੀ ਵਗੈਰਾ ਲਿਆ ਹੋਇਆ, ਉਹਦਾ ਕੀ ਕਰੋਗੇ?
ਉਹਦਾ ਕੀ ਕਰਾਂਗੇ ਜੀ? ਹੁਣ ਰੇੜੀ ਨਹੀਂ ਲਗਾਉਣ ਦੇਣਗੇ ਤਾਂ ਕੀ ਕਰਾਂਗੇ? ਪਈ ਹੈ ਸਬਜ਼ੀ।
ਨਹੀਂ, ਇਹਦਾ ਮਤਲਬ ਤੁਹਾਨੂੰ ਤਾਂ ਤੁਹਾਡੀ ਜੇਬ ਤੇ ਆਰਥਿਕ ਨੁਕਸਾਨ ਹੋ ਜਾਏਗਾ ਤੁਹਾਨੂੰ ਤਾਂ।
ਹੋਏਗਾ ਜੀ, 10,000 ਤੋਂ ਕਿੰਨਾ 5-700 ਕਮਾਵਾਂਗੇ। ਹੁਣ 10,000 ਪੂਰਾ ਕਰਨ ਵਾਸਤੇ ਘੱਟੋ ਘੱਟ 20 ਦਿਨ ਚਾਹੀਦੇ ਨੇ।
ਨਹੀਂ, ਇਹਨਾਂ ਨੇ ਕਾਰਨ ਨਹੀਂ ਦੱਸਿਆ ਕੋਈ? ਇੱਕਦਮ ਹੀ ਆ ਕੇ ਕਹਿੰਦਾ ਵੀ ਬਿਲਕੁਲ ਕੰਮ
ਹਾਂਜੀ, ਬਿਲਕੁਲ ਹੀ ਕਹਤਾ ਬੰਦ ਕਰੋ। ਹੁਣ ਮੇਰੇ ਵਰਗਾ ਗਰੀਬ ਬੰਦਾ ਇੱਥੋਂ 5-700 ਰੁਪਏ ਕਮਾ ਕੇ ਘਰ ਚਲਾ ਰਿਹਾ। ਜੇ ਮੈਨੂੰ 5-700 ਨਹੀਂ ਮਿਲੇਗਾ, ਮੈਂ ਕਿੱਥੇ ਜਾਊਂਗਾ ਜੀ?
ਕੀ ਨਾਮ ਹੈ ਭਰਾ ਤੇਰਾ?
श्यामू।
ਇੱਥੇ ਸਬਜ਼ੀ ਮੰਡੀ 'ਚ ਕੀ ਕੰਮ ਕਰਦਾ?
ਸਬਜ਼ੀ ਦਾ ਜੀ।
ਕਿਹੜੀ ਥਾਂ ਤੇ?
ਆ ਸਾਥ ਹੀ।
ਕਿੰਨੇ ਟਾਈਮ ਹੋ ਗਿਆ?
ਹੋ ਗਏ 10-12 ਸਾਲ।
10-12 ਸਾਲ ਹੋ ਗਏ। ਅੱਜ ਕਿਉਂ ਨਹੀਂ ਲਾਈ ਫਿਰ?
ਅੱਜ ਬਾਊ ਜੀ ਬਸ ਥੋੜਾ ਜਗ੍ਹਾ ਜੁਗ੍ਹਾ ਚੱਕਰ ਸੀ, ਲਾਣ ਨਹੀਂ ਦੇ ਰਹੇ ਕਮੇਟੀ ਵਾਲੇ ਤੇ ਲਵਾ ਦੀ ਸਾਰਿਆਂ ਫੜੀਆਂ।
ਸਵੇਰੇ ਕਿੰਨੇ ਵਜੇ ਆਪ ਸਬਜ਼ੀ ਲਈ ਸੀ ਲਾਉਣ ਵਾਸਤੇ ਕਿ ਨਹੀਂ?
ਲਈ ਹੋਈ ਜੀ।
ਕਿੰਨੇ ਕੁ ਦੀ ਲਈ ਸੀ?
ਲਈ ਬਾਊ ਜੀ ਕਮ 12-13 ਸਬਜ਼ੀ ਲਈ 12,000 ਰੁਪਏ ਦੀ।
12,000 ਰੁਪਏ ਦੀ। ਤੇ 12 ਨੇ ਸਬਜ਼ੀ ਲਈ ਤੇ ਹੁਣ ਜੇ ਸਬਜ਼ੀ ਨਹੀਂ ਲਾਉਂਦੇ ਤਾਂ ਸਬਜ਼ੀ ਦਾ ਕੀ ਕਰੇਗਾ?
ਬਾਊ ਜੀ क्या करें, हम ਲਾਣ नहीं दे रहे, ਪਈ ਹੈ ਸਾਰੀ ਇਕੱਠੀ ਹੋਈ ਸਬਜ਼ੀ ਕਰੀ।
ਸਾਰੀ ਖਰਾਬ ਹੋ ਜਾਏਗੀ।
ਸਾਰੀ ਖਰਾਬ ਹੋ ਜਾਏਗੀ।
ਇਹ ਤਾਂ ਬਹੁਤ ਵੱਡਾ ਨੁਕਸਾਨ ਹੈ ਤੁਹਾਡਾ।
ਹਾਂਜੀ, ਹਾਂਜੀ।
ਤਾਂ ਤੁਹਾਨੂੰ ਇਹਨਾਂ ਟਾਈਮ ਨਹੀਂ ਦਿੱਤਾ ਇੱਕ ਦਿਨ ਦਾ, ਉਹ ਦਿਨ ਦਾ ਵੀ ਤੁਹਾਨੂੰ ਨਹੀਂ ਲਾਣ ਦਿਆਂਗੇ ਕੋਈ?
नहीं जी, नहीं।
कुछ नहीं बोले।
कुछ नहीं बोले।
ਅੱਛਾ, ਕੋਈ ਦੱਸਿਆ ਨਹੀਂ ਕਿਉਂ ਤੁਹਾਡੀਆਂ ਰੇੜੀਆਂ ਫੜੀਆਂ ਹਟਾ ਰਹੇ ਆ? ਇਹ ਨਹੀਂ ਦੱਸਿਆ?
कुछ नहीं ਸੀ बताया।
ਤੇ ਦੱਸਿਆ ਵੀ ਨਹੀਂ?
नहीं।
ਇੱਥੇ ਜਦੋਂ ਰੇੜੀਆਂ ਫੜੀ ਲਾਉਂਦੇ ਸੀ, ਕੋਈ ਤੁਹਾਡੇ ਕੋਲ ਪਰਚੀ ਕੱਟਦੀ ਸੀ ਤੁਹਾਡੀ?
हाँ जी, हाँ, 100।
ਕਿੰਨੀ?
100 रुपये।
ਡੇਲੀ ਦੀ?
हाँ जी।
ਤੇ ਹੁਣ?
ਹੁਣ ਬਾਊ ਜੀ क्या ਕਰਾਂ?
ਘਰਾਂ ਜਾਏਂਗੇ ਆਪਣੇ, ਹੋਰ
क्या? घर की तैयारियां कर रहे हैं।
ਜਦੋਂ ਇਸ ਸੰਬੰਧੀ ਮਾਰਕੀਟ ਕਮੇਟੀ ਦੇ ਸੈਕਟਰੀ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹਦੇ ਕਰਕੇ ਸਫਾਈ ਵਿਵਸਥਾ ਅਤੇ ਟ੍ਰੈਫਿਕ ਦੀ ਸਮੱਸਿਆ ਸਾਹਮਣੇ ਆ ਰਹੀ ਸੀ, ਇਸ ਲਈ ਰੇਹੜੀ ਫੜੀ ਵਾਲਿਆਂ ਨੂੰ ਇਹ ਰੇਹੜੀ ਫੜੀ ਲਗਾਉਣ ਤੋਂ ਉੱਥੋਂ ਮਨਾ ਕੀਤਾ ਗਿਆ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।